ਕੀ ਕਹੋਗੇ, ਅੱਜ ਅੰਤਿਮ ਅਰਦਾਸ ਦੇ ਵਿੱਚ ਇੱਥੇ ਪਹੁੰਚੇ ਹੋ ਅੱਜ? ਮਾਈਕ ਥੱਲੇ ਰੱਖੋ।
ਬੜਾ ਦੁਖਦਾਈ ਘਟਨਾ ਹੈ, ਗਮ ਦਾ ਮੁਕਾਮ ਹੈ ਔਰ ਇਸ ਤਰ੍ਹਾਂ ਦਾ ਹਾਦਸਾ ਕਿਸੇ ਵੀ ਪਰਿਵਾਰ ਦੇ ਨਾਲ, ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਬਹੁਤ ਮਾੜੀ ਘਟਨਾ ਵਾਪਰੀ ਹੈ, ਲੇਕਿਨ ਮੈਂ ਇਸ ਗਮ ਦੇ ਇਸ ਮਕਾਮ ਤੇ ਇਹੀ ਕਹਿਣਾ ਚਾਹਾਂਗਾ ਕਿ ਕਿਸੇ ਤੇ ਆਈ ਬਿਪਤਾ ਤੇ ਲੋਕਾਂ ਨੂੰ ਅਹਿਸਾਸ ਹੋਣਾ ਚਾਹੀਦਾ ਕਿ ਇਹੋ ਜਿਹੀ ਬਿਪਤਾ ਕਿਸੇ ਹੋਰ ਪਰਿਵਾਰ ਤੇ ਵੀ ਆ ਸਕਦੀ ਹੈ। ਇਸ ਔਖੇ ਸਮੇਂ ਸਾਨੂੰ ਪਰਿਵਾਰ ਦੇ ਨਾਲ ਖੜੇ ਰਹਿਣਾ ਚਾਹੀਦਾ ਔਰ ਸਮੁੱਚੀ ਕਾਂਗਰਸ ਪਾਰਟੀ ਮੁਸਤਫਾ ਸਾਹਿਬ ਨਾਲ, ਰਜੀਆ ਸੁਲਤਾਨਾ ਜੀ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਖੜੀ ਹੈ। ਔਰ ਮੈਨੂੰ ਲੱਗਦਾ ਹੈ ਜਿਸ ਪ੍ਰਕਾਰ ਦੇ ਕਈ ਸਵਾਲ ਹਨ ਪਰਿਵਾਰ ਤੇ, ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਸਮਾਂ ਹਰ ਸਵਾਲ ਦਾ ਜਵਾਬ ਦੇ ਦਿੰਦਾ ਹੈ। ਉਹ ਜਿਨ੍ਹਾਂ ਵਿਅਕਤੀਆਂ ਨੇ ਵੀ ਕੀਤੇ ਹੈ ਜਾਂ ਜਿਨ੍ਹਾਂ ਲੋਕਾਂ ਨੇ ਵੀ ਕੀਤੇ, ਉਹ ਸਵਾਲ ਉਠਾਏ, ਕਿਉਂਕਿ ਦੂਸਰੀ ਤਰਫ ਉਂਗਲੀ ਉਠਾਉਣਾ ਬੜਾ ਸੌਖਾ ਹੈ। ਮੈਨੂੰ ਲੱਗਦਾ ਹੈ ਕਿ ਮੈਨੂੰ ਬੈਠੇ ਬੈਠੇ ਦੇ ਯਾਦ ਆ ਰਿਹਾ ਸੀ ਗਾਣਾ, "ये दुनिया ये महफिल तेरे काम की नहीं।" ਬੜੀ ਬਾਪ ਹੈ ਨਾ, ਆਪਦੇ ਬੱਚੇ ਨੂੰ ਬੜੇ ਲਾਡਾਂ ਨਾਲ ਪਾਲਦਾ ਹੈ। ਮਾਂ ਹੈ, ਉਹਨੂੰ ਨੌਂ ਮਹੀਨੇ ਗਰਭ 'ਚ ਰੱਖਦੀ ਹੈ। ਪਤਾ ਨਹੀਂ ਕਿਹੜੀਆਂ ਬਿਪਤਾਂ ਦੇ ਵਿੱਚ ਇਹ ਪਰਿਵਾਰ ਵਿਚਾਰਾ ਕਿੰਨੇ ਸਾਲ ਉਸ ਤਕਲੀਫ 'ਚ ਰਿਹਾ ਔਰ ਜਾਂਦਾ ਜਾਂਦਾ ਵੀ ਚਲਾ ਗਿਆ ਅਕੀਲ। ਮੈਨੂੰ ਅਫਸੋਸ ਹੈ ਇਸ ਗੱਲ ਦਾ, ਪਰ ਹੋਰ ਵੀ ਦਰਦ ਦੇ ਗਿਆ।
ਸਰ, ਇੱਕ ਪਿਤਾ ਲਈ
ਪਰ ਪਰ ਸਮਾਂ ਆਏਗਾ, ਸਮਾਂ ਆਏਗਾ, ਆਪਣੇ ਆਪ ਇਹਨਾਂ ਤਮਾਮ ਗੱਲਾਂ ਦਾ ਜਵਾਬ ਮਿਲ ਜਾਏਗਾ।
ਸਰ, ਇੱਕ ਪਿਤਾ ਲਈ ਬਹੁਤ ਔਖੀ ਘੜੀ ਹੈ, ਲੇਕਿਨ ਜਿਸ ਤਰ੍ਹਾਂ ਵੀਡੀਓ ਸਾਹਮਣੇ ਆਈ ਅਖੀਰ ਦੀ, ਤੁਹਾਨੂੰ ਲੱਗਦਾ ਨਹੀਂ ਪਰਿਵਾਰ ਲਈ ਔਖਾ ਕਰ ਸਕਦੀ ਹੈ ਸਮਾਂ?
ਦੇਖੋ, ਜਦੋਂ ਬੰਦਾ ਕਿਸੇ ਵੀ ਮਾਨਸਿਕ ਹਾਲਾਤ ਜਿਸ ਵਿਅਕਤੀ ਦੇ ਠੀਕ ਨਾ ਹੋਣ, ਉਹ ਇਸ ਦੇ ਇਹਨਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੋਵੇ, ਤਾਂ ਐਸੀਆਂ ਬਹੁਤ ਸਾਰੀਆਂ ਘਟਨਾਕ੍ਰਮ ਤੇ ਅਸੀਂ ਜਾਂਦੇ ਹਾਂ। ਕੁਝ ਲੋਕ ਵੱਡੇ ਹੁੰਦੇ, ਉਹਨਾਂ ਦੀਆਂ ਪਤਾ ਲੱਗ ਜਾਂਦੀਆਂ, ਕੁਝ ਛੋਟੇ ਲੋਕ ਹੈ, ਉਹਨਾਂ ਦੀਆਂ ਵਿਚਾਰੀਆਂ ਰਹਿ ਜਾਂਦੀਆਂ, ਲੇਕਿਨ ਇਸ ਤਰ੍ਹਾਂ ਦੀ ਇਹ ਕੋਈ ਗੱਲ ਨਹੀਂ ਸੀ। ਮੈਨੂੰ ਲੱਗਦਾ ਕਿ ਉਹ ਮਾਨਸਿਕ ਤਣਾਅ ਦੇ ਵਿੱਚ ਸੀ ਉਹ ਵਿਅਕਤੀ, ਅਦਰਵਾਈਜ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਉਹ ਮੈਨੂੰ ਪੂਰਨ ਯਕੀਨ ਹੈ। ਇਹ ਇਹ ਚੰਗੀ ਗੱਲ ਹੈ, ਕੋਈ ਗੱਲ ਨਹੀਂ।
ਸਰ, ਹਰਿਆਣਾ ਸਰਕਾਰ ਨੇ ਲੈਟਰ ਲਿਖਤਾ ਕੇਂਦਰ ਸਰਕਾਰ ਨੂੰ ਸੀਬੀਆਈ ਜਾਂਚ।
ਮੈਂ ਕਿਹਾ ਸੀਬੀਆਈ ਵੀ ਕਰੇਗੀ ਤਾਂ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਾਹਮਣੇ ਆਏਗਾ। ਪੋਸਟਮਾਰਟਮ ਹੋਇਆ ਹੈ, ਹਰ ਚੀਜ਼ ਜਿਹੜੀ ਹੈ ਉਹ ਜਾਂਚ ਦੇ ਦਾਇਰੇ 'ਚ ਜਦੋਂ ਆ ਜਾਏਗੀ। ਔਰ ਮੈਨੂੰ ਲੱਗਦਾ ਕਿ ਮੁਸਤਫਾ ਸਾਹਿਬ ਦਾ ਪਰਿਵਾਰ ਹੈ ਜਿਹੜਾ, ਉਹ ਪਾਕ ਸਾਫ਼ ਹੋ ਕੇ ਲੋਕਾਂ ਦੇ ਸਾਹਮਣੇ ਆਏਗਾ ਔਰ ਉਹਨਾਂ ਲੋਕਾਂ ਦੇ ਮੂੰਹ ਤੇ ਤਮਾਚਾ ਹੋਏਗਾ ਜਿਨ੍ਹਾਂ ਨੇ ਮੁਸਤਫਾ ਸਾਹਿਬ ਦੇ ਬੱਚੇ ਦੇ ਜਾਣ ਤੇ ਮਜ਼ਾਕ ਬਣਾਇਆ ਔਰ ਸੰਗੀਨ ਅੰਜਾਮ ਲਗਾਇਆ।
ਤੁਸੀਂ ਸਮਝਦੇ ਵੀ ਨਸ਼ਾ ਬ- ਨਸ਼ਾ ਬਹੁਤ ਵੱਡਾ ਮੁੱਦਾ ਹੈ।
ਮੈਂ ਸਮਝਦਾ ਕਿ ਕਿਸੇ ਦੁਸ਼ਮਣ ਨਾਲ ਵੀ ਹੋਵੇ ਇਸ ਤਰ੍ਹਾਂ, ਉਹਦੇ ਨਾਲ ਵੀ ਇਸ ਔਖੇ ਸਮੇਂ ਤੇ ਖੜਾ ਹੋਣਾ ਚਾਹੀਦਾ। ਔਰ ਮੈਂ ਮੀਡੀਆ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਇਹ ਕਿਸੇ ਕਿਸੇ ਵਿਅਕਤੀ ਨਾਲ ਵੀ ਹੋ ਸਕਦਾ ਹੈ, ਕਿਸੇ
ਸਰ, ਰਜੀਆ ਸੁਲਤਾਨਾ ਜੀ
ਮਾਰਨ ਨੀਚੇ
ਕਿਸੇ ਸੁਣੋ, ਕਿਸੇ ਵਿਅਕਤੀ ਨਾਲ ਵੀ ਹੋ ਸਕਦਾ ਹੈ, ਕਿਸੇ ਦੇ ਘਰ ਵਿੱਚ ਵੀ ਅੱਗ ਆ ਸਕਦੀ ਹੈ।
ਪੋਲੀਟੀਕਲ ਵਿਅਕਤੀ
ਕਿਰਪਾ ਕਰਕੇ ਜ਼ਰੂਰ ਇਹਦੇ ਤੇ ਉਹਨਾਂ ਲੋਕਾਂ ਤੋਂ ਜ਼ਰੂਰ ਵਿਰਾਮ ਦਿਆ ਕਰੋ ਜਿਹੜੇ ਲੋਕ ਇਸ ਤਰ੍ਹਾਂ ਇਸ ਔਖੀ ਘੜੀ ਦੇ ਵਿੱਚ ਪਰਿਵਾਰਾਂ ਦਾ ਮਜ਼ਾਕ ਉਡਾਉਂਦੇ।
ਸਰ, ਮਾਂ ਹੋਣ ਦੇ ਨਾਲ ਨਾਲ ਪੋਲੀਟੀਕਲ।
Thank you ਜੀ।
ਦੇਖੋ, ਅਸੀਂ ਇਸ ਤਰ੍ਹਾਂ ਇੱਕ ਆਪਣੇ ਮਿਨਿਸਟਰ ਵੀ ਰਹਿ ਚੁੱਕੇ ਨੇ, ਐਮਐਲਏ ਵੀ ਰਹੇ ਨੇ ਤੇ ਉਹਨਾਂ ਦੇ ਸ਼ੋਕ ਦੇ ਟਾਈਮ ਅਸੀਂ ਆਏ ਆ ਇੱਥੇ। ਮੈਂ ਹੋਰ ਕੁਝ ਨਹੀਂ ਕਹਿਣਾ ਚਾਹੀਦਾ। ਕਿੰਨੇ ਆਪਣਾ ਬੱਚਾ ਖੋਇਆ, ਜਵਾਨ ਬੱਚਾ ਥਾ, ਇੱਕ ਮਾਂ ਹੀ ਜਾਣਦੀ ਹੈ ਤੇ ਪਰਿਵਾਰ ਹੀ ਜਾਣਦਾ ਹੈ। ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਾਂਗੀ। Thank you.
ਹਾਂਜੀ। ਬਾਬਾ ਜੀ, ਦੁੱਖ ਸਾਂਝਾ ਕਰਕੇ ਆਏ ਹੋ ਪਰਿਵਾਰ ਦੇ ਨਾਲ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਬੱਚੇ ਤੋਂ ਵੱਡਾ ਕੋਈ ਦੁੱਖ ਜ਼- ਦੁਨੀਆ 'ਚ ਹੋ ਨਹੀਂ ਸਕਦਾ।
ਹੂੰ ਹੂੰ
ਮੁਸਤਫਾ ਸਾਹਿਬ ਦਾ ਤੇ ਸਾਡੀ ਭੈਣ ਰਜ਼ੀਆ ਜੀ ਦਾ ਬੇਟਾ ਸੀ ਤੇ ਸਾਡਾ ਭਤੀਜਾ ਸੀ।
ਹੂੰ
ਸੋ ਸਾਡੇ ਕੁਲੀਗਸ ਨੇ, ਸਾਡੇ ਪਰਿਵਾਰ ਦੇ ਜੀ ਨੇ, ਇੰਡੀਅਨ ਨੈਸ਼ਨਲ ਕਾਂਗਰਸ ਇੱਕ ਫੈਮਿਲੀ ਹੈ। ਸੋ ਅੱਜ ਅਸੀਂ ਗਹਿਰੇ ਦੁੱਖ ਦਾ ਇਜ਼ਹਾਰ ਕੀਤਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਲਾ।
ਸਰ, ਪਰਿਵਾਰ ਦਾ ਦੁੱਖ ਬਹੁਤ ਵੱਡਾ ਹੈਗਾ ਹੈ, ਮਾਂ-ਬਾਪ ਲਈ ਬਹੁਤ ਵੱਡਾ ਦੁੱਖ ਹੈਗਾ ਹੈ, ਲੇਕਿਨ ਜੋ ਇਸ ਤਰ੍ਹਾਂ ਮਾਮਲਾ ਪੇਚੀਦਾ ਹੋਇਆ, ਰਾਜਾ ਵੜਿੰਗ ਜੀ ਕਹਿੰਦੇ ਸੀ ਪਰਿਵਾਰ ਨਾਲ ਖੜੇ ਆ ਕਾਂਗਰਸ।
ਮੇਰੀ ਸੁਣ ਲਓ, ਇਹ ਤਾਂ ਕੋਈ ਪੁੱਛਣ ਦੀ ਵੀ ਲੋੜ ਨਹੀਂ, ਬਟ ਅੱਜ ਦਾ ਦਿਨ ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਸਾਰੇ ਪ੍ਰੈਸ ਦੇ ਸਾਥੀਆਂ ਨੂੰ ਵੀ ਕਿ ਜਸਟ ਬੇਅਰ ਵਿਦ ਅਸ।
ਹੂੰ ਨਹੀਂ ਨਹੀਂ। ਹੂੰ
ਅੱਗੇ ਅੱਜ ਤੋਂ ਬਾਅਦ ਜਿਹੜੇ ਵੀ ਸਵਾਲ ਹੋਣਗੇ, ਅਸੀਂ ਹਰ ਜਵਾਬ ਹਰ ਸਵਾਲ ਦਾ ਜਵਾਬ ਪਹਿਲੇ ਵੀ ਦਿੰਦੇ ਹਾਂ, ਹੁਣ ਵੀ ਦਿੰਦੇ ਰਹਾਂਗੇ, ਬਟ ਅੱਜ is not the right opportunity.
ਠੀਕ।
ਮੈਂ ਇੰਨੀ ਤੁਹਾਨੂੰ ਹੱਥ ਜੋੜ ਕੇ ਬੇਨਤੀ।